ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਬਾਸਮਤੀ ਕਿਸਮਾਂ ਦੇ ਵਿੱਚ ਜਿਹੜਾ ਉਹਨਾਂ ਦਾ ਗੋਭ ਭਰਨ ਦਾ ਸਮਾਂ ਕੀ ਆ, ਤਾਂ ਕਿ ਜਿਹੜੀ ਆਪਣੇ ਬਾਸਮਤੀ ਕਿਸਮਾਂ ਦੇ ਵਿੱਚ ਚਿੱਟੀ ਮੁੰਜਰ ਜਿਹੜੀ ਗੋਭ ਦੀ ਸੁੰਡੀ ਪੈਂਦੀ ਆ, ਜਿਹਦੇ ਕਾਰਨ ਆਪਣੇ ਬਾਸਮਤੀ ਵੱਖ-ਵੱਖ ਕਿਸਮਾਂ ਦੇ ਵਿੱਚ ਜਿਹੜੀ ਚਿੱਟੀਆਂ ਮੁੰਜਰਾਂ ਨਿਕਲਦੀਆਂ, ਜਿਹਦੇ ਕਰਕੇ ਕਿਸਾਨ ਵੀਰਾਂ ਦਾ ਜਿਹੜਾ ਝਾੜ 'ਤੇ ਕਾਫੀ ਜ਼ਿਆਦਾ ਫਰਕ ਪੈਂਦਾ। ਸੋ ਅੱਜ ਆਪਾਂ ਗੱਲਬਾਤ ਕਰਨੀ ਵੀ ਇਹਨਾਂ ਦਾ ਗੋਭ ਭਰਨ ਦਾ ਸਮਾਂ ਕੀ ਆ, ਅਤੇ ਤਾਂ ਕਿ ਜਿਹੜਾ ਆਪਣਾ ਸਪਰੇਅ ਕਰਨ ਦਾ ਆਪਾਂ ਨੂੰ ਬਿਲਕੁਲ ਸਹੀ ਸਮੇਂ ਦਾ ਪਤਾ ਲੱਗੇ, ਕਿਉਂਕਿ ਜੇਕਰ ਆਪਾਂ ਸਹੀ ਸਮੇਂ 'ਤੇ ਸਪਰੇਅ ਕਰਾਂਗੇ ਤਾਂ ਫਿਰ ਆਪਾਂ ਇੱਕ ਅੱਧੀ ਸਪਰੇਅ ਦੇ ਵਿੱਚ ਜਿਹੜਾ ਇਸ ਜਿਹੜੀ ਚਿੱਟੀ ਮੁੰਜਰ ਜਾਂ ਗੋਭ ਦੀ ਸੁੰਡੀ ਨੂੰ ਜਿਹੜਾ ਕੰਟਰੋਲ ਕਰ ਸਕਦੇ ਹਾਂ। ਸੋ ਘੱਟ ਖਰਚੇ ਨਾਲ ਬਿਲਕੁਲ ਸਸਤੀ ਸਪਰੇਅ ਅੱਜ ਆਪਾਂ ਤੁਹਾਨੂੰ ਦੱਸਾਂਗੇ ਅਤੇ ਬਿਲਕੁਲ ਸਹੀ ਸਮਾਂ ਕੀ ਸਪਰੇਅ ਕਰਨ ਦਾ ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਅਤੇ ਫੋਲੋ ਕਰ ਲਿਓ ਅਤੇ ਹੋਰ ਭਰਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਕਿਸਾਨ ਭਰਾ, ਜਿਵੇਂ ਆਪਾਂ ਜਾਣਦੇ ਵੀ ਜਦੋਂ ਕਿਸਾਨ ਭਰਾ ਬਾਸਮਤੀ ਦੀਆਂ ਕਿਸਮਾਂ ਦੀ ਆਪਣੇ ਖੇਤ ਦੇ ਵਿੱਚ ਜਿਹੜੀ ਲਵਾਈ ਕਰਦੇ ਆ, ਤਾਂ ਝੋਨੇ ਅਤੇ ਬਾਸਮਤੀ ਦੇ ਵਿੱਚ ਫਰਕ ਇਹ ਹੁੰਦਾ ਵੀ ਝੋਨਾ ਜਿਹੜਾ ਆਪਾਂ ਉਹਨੂੰ ਕਹਿ ਸਕਦੇ ਹਾਂ ਥੋੜ੍ਹਾ ਸਟਰੋਂਗ ਹੁੰਦਾ ਜਾਂ ਚੀੜਾ ਕਹਿ ਸਕਦੇ ਹਾਂ, ਜਿਹਦੇ ਵਿੱਚ ਜਿਹੜੀ ਗੋਭ ਦੀ, ਹਾਲਾਂਕਿ ਝੋਨੇ ਜਾਂ ਬਾਸਮਤੀ ਦੋਨਾਂ ਦੇ ਵਿੱਚ ਗੋਭ ਦੀ ਸੁੰਡੀ ਦਾ ਅਟੈਕ ਦੇਖਣ ਨੂੰ ਮਿਲਦਾ, ਪਰ ਝੋਨੇ ਦੇ ਮੁਕਾਬਲੇ ਬਾਸਮਤੀ ਕਿਸਮਾਂ ਤੋਂ ਜਿਹੜਾ ਆਪਾਂ ਨੂੰ ਗੋਭ ਦੀ ਸੁੰਡੀ, ਜਿਹਨੂੰ ਆਪਾਂ ਕਹਿ ਦਿੰਦੇ ਕਿ ਚਿੱਟੀ ਮੁੰਜਰ ਨਿਕਲ ਆਈ ਆ, ਉਹਦਾ ਅਟੈਕ ਜਿਹੜਾ ਕਾਫੀ ਜ਼ਿਆਦਾ ਵੱਧ ਦੇਖਣ ਨੂੰ ਮਿਲਦਾ, ਅਤੇ ਜਿਹਦੇ ਕਰਕੇ ਝੋਨੇ ਦੇ ਝਾੜ 'ਤੇ ਤਾਂ ਕੋਈ ਫਰਕ ਨਹੀਂ ਪੈਂਦਾ ਜੇਕਰ ਗੋਭ ਦੀ ਸੁੰਡੀ ਥੋੜ੍ਹਾ ਬਹੁਤ ਅਟੈਕ ਹੋ ਵੀ ਜਾਂਦਾ, ਅਤੇ ਪਰ ਆਪਾਂ ਨੂੰ ਬਾਸਮਤੀ ਕਿਸਮਾਂ ਦੇ ਵਿੱਚ ਜਿਹੜਾ ਖਾਸ ਧਿਆਨ ਰੱਖਣਾ ਪੈਂਦਾ, ਕਿਉਂਕਿ ਕਾਫੀ ਜ਼ਿਆਦਾ ਜਿਹੜਾ 5% ਤੋਂ ਲੈ ਕੇ 15-20% ਤੱਕ ਜਿਹੜਾ ਗੋਭ ਦੀ ਸੁੰਡੀ ਜਿਹੜਾ ਆਪਣਾ ਬਾਸਮਤੀ ਕਿਸਮ ਦਾ ਝਾੜ ਘਟਾ ਸਕਦੀ ਆ। ਸੋ ਉਹਦੇ ਵਾਸਤੇ ਆਪਾਂ ਨੂੰ, ਕਿਉਂਕਿ ਪਿਛਲੇ ਸਾਲ ਆਪਾਂ ਦੇਖਿਆ ਵੀ ਕਈ ਕਿਸਾਨ ਵੀਰਾਂ ਨੇ 2-2 3-3 ਸਪਰੇਆਂ ਵੀ ਕਰ ਲਈਆਂ, ਪਰ ਜਿਹੜਾ ਚਿੱਟੀ ਮੁੰਜਰ ਉਹਨਾਂ ਦੀ ਨਿਕਲਣੋਂ ਫੇਰ ਵੀ ਨਾ ਹਟੀ, ਯਾਨੀ ਕਿ ਖਰਚਾ ਵੀ ਕਿਸਾਨ ਭਰਾ ਕੀਤਾ ਪਰ ਜਿਹੜਾ ਉਹਨੂੰ ਫਾਇਦਾ ਵੀ ਦੇਖਣ ਨੂੰ ਨਹੀਂ ਮਿਲਿਆ। ਅਤੇ ਫਾਇਦਾ ਕਿਉਂ ਨਹੀਂ ਦੇਖਣ ਨੂੰ ਮਿਲਿਆ? ਕਿਉਂਕਿ ਕਈ ਵਾਰ ਆਪਾਂ ਨੂੰ ਜਿਹੜੀ ਬਾਸਮਤੀ ਕਿਸਮ ਆਪਾਂ ਲਾਈ ਹੁੰਦੀ ਆ, ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਉਹਦੇ ਜਿਹੜਾ ਗੋਭ ਭਰਨ ਦਾ ਸਮਾਂ ਕੀ ਆ, ਕਿਉਂਕਿ ਜੇਕਰ ਆਪਾਂ ਨੂੰ ਗੋਭ ਭਰਨ ਦਾ ਸਮਾਂ ਪਤਾ ਹੋਊਗਾ, ਜਿਹੜੀ ਆਪਾਂ ਬਾਸਮਤੀ ਲਾਈ ਆ, ਚਾਹੇ 1401, 11 21, 17 18, 1509, 1692, 1847 ਜਾਂ ਕੋਈ ਵੀ ਆਪਾਂ ਕਿਸਮ ਬਾਸਮਤੀ ਦੀ ਲਾਈ ਆ, ਅਤੇ ਆਪਾਂ ਨੂੰ ਉਸ ਕਿਸਮ ਦਾ ਜਿਹੜਾ ਗੋਭ ਭਰਨ ਦਾ ਸਮਾਂ ਬਿਲਕੁਲ ਪਤਾ ਹੋਣਾ ਚਾਹੀਦਾ ਹੈ। ਗੋਭ ਭਰਨ ਦਾ ਸਮਾਂ ਯਾਨੀ ਕਿ ਛੋਟੀ ਜਦੋਂ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਆ, ਅਸਲ ਦੇ ਵਿੱਚ ਉਦੋਂ ਜਿਹੜੀ ਇਹਦੀ ਗੋਭ ਦੀ ਸੁੰਡੀ ਦੀ ਕਹਾਣੀ ਸ਼ੁਰੂ ਹੁੰਦੀ ਆ। ਜੇਕਰ ਆਪਾਂ ਇਸ ਚੀਜ਼ ਦਾ ਆਪਾਂ ਨੂੰ ਪਤਾ ਹੋਊਗਾ ਤਾਂ ਆਪਾਂ ਜੇ ਬਿਲਕੁਲ ਸਹੀ ਸਮੇਂ 'ਤੇ ਜਿਹੜੀ ਸਪਰੇਅ ਕਰਕੇ ਤਾਂ ਇਹਨੂੰ ਜਿਹੜਾ ਬਿਲਕੁਲ ਕੰਟਰੋਲ ਕਰ ਸਕਦੇ, ਤਾਂ ਕਿ ਜਿਹੜਾ ਮੁੰਜਰ ਦੇ ਉੱਪਰ ਜਿਹੜਾ ਗੋਭ ਦੀ ਸੁੰਡੀ ਦਾ ਅਟੈਕ ਦੇਖਣ ਨੂੰ ਨਾ ਮਿਲੇ। ਕਿਉਂਕਿ ਜੇਕਰ ਤਾਂ ਥੋੜ੍ਹਾ ਜਿਹਾ ਅਗੇਤਾ ਅਟੈਕ ਹੁੰਦਾ ਤਾਂ ਉਹ ਜਿਹੜਾ ਰਿਕਵਰੀ ਕਰ ਜਾਂਦੇ ਬੂਟੇ, ਕਿਉਂਕਿ ਜਿਹੜੀ ਇੱਕ ਅੱਧੀ ਸ਼ਾਖਾ ਕੱਟੂਗਾ ਉਹਦੇ ਬਰਾਬਰ ਦੂਜੀ ਜਿਹੜੀ ਸ਼ਾਖਾ ਉੱਪਰ ਨੂੰ ਤਿਆਰ ਹੋ ਜਾਂਦੀ ਆ, ਅਤੇ ਉੱਥੇ ਆਪਣਾ ਕੋਈ ਨੁਕਸਾਨ ਨਹੀਂ ਦੇਖਣ ਨੂੰ ਮਿਲਦਾ। ਪਰ ਜੇਕਰ ਜਦੋਂ ਆਪਣੀ ਗੋਭ ਭਰ ਜਾਂਦੀ ਬਾਸਮਤੀ ਕਿਸਮਾਂ ਦੇ ਵਿੱਚ, ਉਦੋਂ ਜੇਕਰ ਗੋਭ ਨੂੰ ਕੱਟ ਜਾਂਦੀ ਆ ਤਾਂ ਉਸ ਤੋਂ ਬਾਅਦ ਜਿਹੜੀ ਇਹਦੀ ਰਿਕਵਰੀ ਨਹੀਂ ਕਰਦੀ, ਉਹ ਜਿਹੜੀਆਂ ਖਾਲੀ ਮੁੰਜਰਾਂ ਚਿੱਟੀਆਂ ਮੁੰਜਰਾਂ ਬਾਅਦ ਜਦੋਂ ਨਿਸਾਰਾ ਕਰਦਾ ਆਪਣੀਆਂ ਬਾਸਮਤੀ ਕਿਸਮਾਂ, ਉਦੋਂ ਜਿਹੜੇ ਉੱਪਰ ਆ ਜਾਂਦੀਆਂ। ਅਤੇ ਇਸ ਲਈ ਆਪਾਂ ਨੂੰ ਗੋਭ ਭਰਨ ਦਾ ਸਮਾਂ ਪਤਾ ਹੋਣਾ ਚਾਹੀਦਾ। ਪਹਿਲੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਗੋਭ ਭਰਨ ਦੀ ਕਿਹੜੇ ਆਪਣੀਆਂ ਬਾਸਮਤੀ ਕਿਸਮਾਂ ਦੇ ਵਿੱਚ। ਉਸ ਤੋਂ ਬਾਅਦ ਆਪਾਂ ਤੁਹਾਨੂੰ ਬਿਲਕੁਲ ਸਸਤੀ ਅਤੇ ਜਿਹਦਾ ਰਿਜ਼ਲਟ ਵੀ ਫੁੱਲ ਵਧੀਆ, ਕਿ ਜਾਂ ਆਪਾਂ ਪਦਾਨ ਪਾਉਣੀ ਆ, ਪਦਾਨ ਕਿੱਥੇ ਪਾਉਣੀ ਆ ਅਤੇ ਆਪਾਂ ਨੂੰ ਜਿਹੜੀ ਸਪਰੇਅ ਆਪਾਂ ਕਿਹੜੀ ਕਰ ਸਕਦੇ ਹਾਂ। ਸੋ ਜਿਵੇਂ ਕਿਸਾਨ ਭਰਾ ਆਪਾਂ 1401 ਤੋਂ ਲਾ ਲਈਏ ਤਾਂ 1401 ਜਿਹੜੀ ਕਿਸਮ ਹੈ ਉਹ ਲਗਭਗ ਤੁਹਾਡਾ 70-75 ਤੋਂ ਲੈ ਕੇ 80 ਦਿਨਾਂ ਦੇ ਵਿਚਕਾਰ, ਯਾਨੀ ਕਿ 70 ਤੋਂ 80 ਦਿਨਾਂ ਦੇ ਵਿਚਕਾਰ ਜਿਹੜੀ ਇਹਦੇ ਵਿੱਚ ਜਿਹੜੀ ਗੋਭ ਭਰਨੀ, ਯਾਨੀ ਕਿ ਮੁੰਜਰ ਬੰਨਣੀ ਸ਼ੁਰੂ ਹੋ ਜਾਂਦੀ ਆ। ਤਾਂ ਇਹ ਤੁਸੀਂ ਸਮਾਂ ਚੇਤਾ ਰੱਖਣਾ 1401 ਵਿੱਚ 70 ਤੋਂ 80 ਦਿਨ। 1121 ਅਤੇ 1718 ਦੇ ਵਿੱਚ ਲਗਭਗ ਇਹ ਜਿਹੜਾ ਤੁਹਾਨੂੰ ਗੋਭ ਭਰਨ ਦਾ ਸਮਾਂ ਮਿਲੂਗਾ 65 ਤੋਂ ਲੈ ਕੇ 72 ਦਿਨਾਂ ਦੇ ਵਿਚਕਾਰ ਜੇ, ਕਿਉਂਕਿ ਆਪਾਂ ਆਈਡੀਆ ਜਿਹੜਾ 5 ਤੋਂ 10 ਦਿਨਾਂ ਦਾ ਆਈਡੀਆ ਦੱਸ ਰਿਹਾ, ਇਹਦੇ ਨਾਲ ਹੁੰਦਾ ਵੀ ਕਈ ਵਾਰ ਆਪਾਂ ਜਿਹੜੀ ਪਨੀਰੀ ਆ ਛੋਟੀ ਕਿਸੇ ਕਿਸਾਨ ਵੀਰ ਨੇ ਲਾਈ ਹੁੰਦੀ, ਕਿਸੇ ਨੇ ਵੱਡੀ ਉਮਰ ਦੀ ਲਾਈ ਹੁੰਦੀ ਹੈ, ਜਾਂ ਕਈ ਵਾਰ ਆਪਣਾ ਜ਼ਮੀਨ ਦੇ ਵਿੱਚ ਕੋਈ ਜ਼ਮੀਨ ਮਾੜੀ ਹੁੰਦੀ, ਹਲਕੀ ਜਾਂ ਭਾਰੀ ਜ਼ਮੀਨ ਹੁੰਦੀ ਆ, ਉਹਦੇ ਕਰਕੇ ਦਿਨਾਂ ਦਾ ਅੱਗਾ ਪਿੱਛਾ ਹੋ ਜਾਂਦਾ। ਇਸ ਲਈ ਤੁਸੀਂ ਜਿਹੜਾ 5-7 ਦਿਨ ਦਾ ਅੱਗੇ ਪਿੱਛੇ ਇਸ ਨੂੰ ਲਾ ਕੇ ਚੱਲਣਾ, ਜਾਣੀ ਕਿ ਇਹ ਅੰਦਾਜ਼ਾ ਹੁੰਦਾ, ਪਰਫੈਕਟ ਨਹੀਂ ਹੁੰਦਾ, ਵੱਧ ਘੱਟ ਵੀ ਦਿਨ ਹੋ ਸਕਦੇ ਆ। ਅੰਦਾਜ਼ਾ ਆਪਾਂ ਲਾ ਸਕਦੇ ਵੀ ਇੱਥੇ ਕਣਕ ਜਿਹੜੀ ਆਪਣੀ ਕਿਸਮਾਂ ਦੇ ਵਿੱਚ ਗੋਭ ਭਰਦੀ ਆ। ਅਤੇ ਜਿਵੇਂ ਅੱਗੇ 1509 ਜਾਂ 1692 ਆ, ਇਹ ਲਗਭਗ ਆਪਣਾ 50 ਦਿਨ ਤੋਂ ਲੈ ਕੇ ਅਤੇ 55-58 ਦਿਨ ਤੱਕ ਜਿਹੜੀ ਇਹਦਾ ਗੋਭ ਭਰਨ ਦਾ ਸਮਾਂ ਹੁੰਦਾ। 1847 ਦੇ ਵਿੱਚ ਕਿਸਾਨ ਭਰਾ ਜਿਹੜਾ 55 ਤੋਂ ਲੈ ਕੇ 60-62 ਦਿਨ ਤੱਕ ਜਿਹੜੀ ਇਹ ਗੋਭ ਭਰਦੀ ਆ। ਇਹ ਕਿਸਾਨ ਭਰਾ ਇਹਨਾਂ ਕਿਸਮਾਂ ਦਾ ਜਿਹੜਾ ਗੋਭ ਭਰਨ ਦਾ ਸਮਾਂ। ਤਾਂ ਇਹਨਾਂ ਨੂੰ ਜਦੋਂ ਆਪਾਂ ਇਸ ਚੀਜ਼ ਨੂੰ ਤੁਸੀਂ ਧਿਆਨ ਰੱਖ ਕੇ ਜਿਹੜੀ ਸਪਰੇਅ ਕਰਨੀ ਆ, ਜਦੋਂ ਤੁਹਾਨੂੰ ਲੱਗੇ ਕਿ ਤੁਹਾਡੀ ਕਿਸਮ ਜਿਹੜੀ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਵੀ ਇੰਨੇ ਦਿਨਾਂ 'ਤੇ ਗੋਭ ਭਰਦੀ ਆ, ਤੁਸੀਂ ਉਦੋਂ ਚੈੱਕ ਕਰ ਲੈਣਾ ਕਿ ਗੋਭ ਜਿਹੜੀ ਭਰਨੀ ਸ਼ੁਰੂ ਹੋਈ, ਯਾਨੀ ਕਿ ਇਹ ਵਿੱਚ ਮੁੰਜਰ ਬਣਨੀ ਸ਼ੁਰੂ ਹੋ ਚੁੱਕੀ ਕਿ ਨਹੀਂ। ਤਾਂ ਉਦੋਂ ਤੁਸੀਂ ਜਿਹੜੀ ਸਪਰੇਅ ਕਰਨੀ ਆ ਜਾਂ ਫਿਰ ਪਦਾਨ ਪਾਉਣੀ, ਇਹ ਤੁਹਾਡਾ ਡਿਸੀਜਨ, ਤੁਸੀਂ ਪਦਾਨ ਪਾਉਣੀ ਚਾਹੁੰਦੇ ਜਾਂ ਸਪਰੇਅ ਕਰਨੀ ਚਾਹੁੰਦੇ ਜੇ। ਜੇਕਰ ਤੁਸੀਂ ਇੱਥੇ ਪਦਾਨ ਪਾਉਣੀ ਹੈ ਤਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਜਿਹੜਾ ਬਾਸਮਤੀ ਨੂੰ 7.5 ਕਿਲੋ ਤੋਂ ਲੈ ਕੇ 10 ਕਿਲੋ ਤੱਕ ਜਿਹੜੀ ਆਪਾਂ ਪਦਾਨ ਪਾ ਸਕਦੇ, ਇਹ ਤੋਂ ਘੱਟ ਨਹੀਂ ਪਾਉਣੀ। ਜੇਕਰ ਆਪਾਂ ਪਾਵਾਂਗੇ ਆਪਾਂ ਰਿਜ਼ਲਟ ਨਹੀਂ ਮਿਲਣਾ। ਅਤੇ ਇਹਦਾ ਰਿਜ਼ਲਟ 25 ਤੋਂ 30 ਦਿਨ ਤੱਕ ਆਪਾਂ ਲੈ ਸਕਦੇ ਜੇਕਰ ਬਿਲਕੁਲ ਸਹੀ ਤਰੀਕੇ ਨਾਲ ਪਾਵਾਂਗੇ। ਤਾਂ ਪਦਾਨ ਪਾਉਣ ਲੱਗਿਆਂ ਯੂਰੀਆ ਦੀ ਵਰਤੋਂ ਨਹੀਂ ਕਰਨੀ, ਇਕੱਲੀ ਪਦਾਨ ਦਾ ਛਿੱਟਾ ਮਾਰਨਾ ਅਤੇ ਛਿੱਟਾ ਪਾਣੀ ਖਿਲਾਰ ਕੇ ਮਾਰਨਾ ਅਤੇ ਪਾਣੀ ਆਪਾਂ ਜਿਹੜਾ ਜਿਹਦੇ ਵਿੱਚ ਛਿੱਟਾ ਮਾਰਿਆ ਉਹ ਪਾਣੀ ਜੀਰਨ ਦੇਣਾ ਅਤੇ ਉਸ ਤੋਂ ਬਾਅਦ ਆਪਾਂ 24 ਘੰਟਿਆਂ ਬਾਅਦ ਦੂਜਾ ਪਾਣੀ ਲਾਉਣਾ ਤਾਂ ਕਿ ਆਪਾਂ ਨੂੰ ਜਿਹਦਾ ਰਿਜ਼ਲਟ ਵਧੀਆ ਦੇਖਣ ਨੂੰ ਮਿਲੇ। ਤਾਂ ਜੇਕਰ ਆਪਾਂ ਪਦਾਨ ਨਹੀਂ ਪਾਉਣੀ, ਕਿਉਂਕਿ ਪਦਾਨ ਲਗਭਗ 800 ਤੋਂ ਲੈ ਕੇ 1000 ਰੁਪਏ ਤੱਕ ਆਪਾਂ ਨੂੰ ਪ੍ਰਤੀ ਕਿੱਲੇ ਦਾ ਖਰਚਾ ਪੈ ਜਾਂਦਾ। ਤਾਂ ਉਹਦੇ ਵਾਸਤੇ ਕਿਸਾਨ ਭਰਾ ਆਪਾਂ ਜਿਹੜੀ ਇੱਕ ਹੋਰ ਵਧੀਆ ਸਪਰੇਅ ਤੁਹਾਨੂੰ ਦੱਸਦੇ ਹਾਂ ਜਿਹਦਾ ਆਪਾਂ ਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ, ਉਹ ਆਪਾਂ ਤੁਹਾਨੂੰ ਇੱਥੇ ਸਕਰੀਨ 'ਤੇ ਵੀ ਉਹਦਾ ਨਾਂ ਆਪਾਂ ਜਿਹੜੀਆਂ ਦੋਵੇਂ ਸਪਰੇਆਂ ਕਰ ਸਕਦੇ ਹਾਂ ਮਿਕਸ ਕਰਕੇ, ਉਹਨਾਂ ਦਾ ਜਿਹੜਾ ਨਾਂ ਉੱਪਰ ਆਪਾਂ ਸਕਰੀਨ 'ਤੇ ਲਾ ਦਾਂਗੇ। ਤੁਸੀਂ ਨਾਂ ਦੇਖ ਕੇ ਵੀ ਕਈ ਵਾਰ ਆਪਾਂ ਨੂੰ ਪੜ੍ਹਨ ਦੇ ਵਿੱਚ ਜੋ ਆਪਾਂ ਬੋਲਦੇ ਹਾਂ ਅਤੇ ਕਈ ਵਾਰ ਆਪਾਂ ਨੂੰ ਸਪੈਲਿੰਗ ਨਹੀਂ ਸਮਝ ਆਉਂਦੇ, ਤਾਂ ਉਹ ਤੁਸੀਂ ਸਕਰੀਨ ਤੋਂ ਦੇਖ ਕੇ ਜਿਹੜੀਆਂ ਦੋਵੇਂ ਸਪਰੇਆਂ ਉਹਨਾਂ ਦੀ ਡੋਜ਼ ਵੀ ਆਪਾਂ ਦੱਸ ਦਿਆਂਗੇ। ਜਿਵੇਂ cartap ਆਉਂਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਪਦਾਨ ਦੀ ਸਪਰੇਅ ਹੁੰਦੀ, ਇਹ ਪਦਾਨ ਦੀ ਸਪਰੇਅ ਨਹੀਂ, ਉਹ ਕਿਸਾਨ ਭਰਾ ਸਪਰੇਅ ਵਾਸਤੇ ਜਿਹੜੀ ਪਦਾਨ ਹੁੰਦੀ ਹੈ cartap ਹੁੰਦੀ ਆ, ਉਹ ਵੱਖਰੀ ਹੁੰਦੀ ਜਿਹੜੀ ਸਪਰੇਅ ਵਾਸਤੇ, ਤਾਂ ਉਹਦੀ ਆਪਾਂ ਜਿਹੜੀ ਸਪਰੇਅ ਕਰਨੀ ਆ, ਜੇ ਤਾਂ ਆਪਾਂ ਇਕੱਲਾ ਉਹਦਾ ਕਰਨਾ cartap ਦਾ ਸਪਰੇਅ, ਹੋਰ ਕੋਈ ਮਿਕਸ ਨਹੀਂ ਕਰਨੀ ਚੀਜ਼, ਤਾਂ 400 ਗ੍ਰਾਮ ਜਿਹੜੀ ਆਪਾਂ ਉਹਦੀ ਡੋਜ਼ ਲੈਣੀ ਪ੍ਰਤੀ ਕਿੱਲੇ ਹਿਸਾਬ ਨਾਲ। ਤਾਂ ਜੇਕਰ ਤੁਸੀਂ ਆਹ ਦੋਵੇਂ ਟੈਕਨੀਕਲ ਵਰਤੋਗੇ, bifenthrin ਅਤੇ ਯਾਨੀ ਕਿ bifenthrin ਜਿਹੜੀ ਹੈਗੀ ਆ ਉਹ 250 ml ਅਤੇ ਜਿਹੜੀ cartap ਆ ਉਹ ਲੈਣੀ ਤੁਸੀਂ 200 ਗ੍ਰਾਮ, ਤਾਂ ਇਹਨਾਂ ਦੋਨਾਂ ਨੂੰ ਤੁਸੀਂ ਮਿਕਸ ਕਰਕੇ ਜਿਹੜੀ ਸਪਰੇਅ ਕਰ ਸਕਦੇ। ਜਦੋਂ ਆਪਣੀ ਖਾਸ ਕਰਕੇ ਮੁੰਜਰ ਯਾਨੀ ਕਿ ਗੋਭ ਭਰਨੀ ਸ਼ੁਰੂ ਹੋ ਜਾਂਦੀ, ਉਸ ਸਮੇਂ ਆਪਾਂ ਜਿਹੜੀ ਸਪਰੇਅ ਕਰਨੀ। ਇਹਦਾ 20 ਤੋਂ 25 ਦਿਨ ਤੱਕ ਤੁਹਾਨੂੰ ਜਿਹੜਾ ਰਿਜ਼ਲਟ ਮਿਲੂਗਾ, ਉਸ ਸਮੇਂ ਤੱਕ ਤੁਹਾਡੀਆਂ ਮੁੰਜਰਾਂ ਯਾਨੀ ਕਿ ਗੋਭ ਦੀ ਸੁੰਡੀ ਨੂੰ ਕੰਟਰੋਲ ਕਰਕੇ ਰੱਖੂ ਅਤੇ ਮੁੰਜਰਾਂ ਆਪਣੀਆਂ ਉਸ ਤੋਂ ਬਾਅਦ ਜਿਹੜੀਆਂ ਬਾਹਰ ਆ ਜਾਂਦੀਆਂ। ਤਾਂ ਆਪਾਂ ਇੱਕੋ ਸਪਰੇਅ ਨਾਲ ਅਤੇ ਕਿਸਾਨ ਭਰਾਓ ਜਿਹੜੀ ਪਦਾਨ ਦੇ ਮੁਕਾਬਲੇ ਆਪਾਂ ਨੂੰ ਜਿਹੜੀ ਸਸਤੀ ਸਪਰੇਅ ਪਵੇਗੀ। ਤਾਂ ਫਿਰ ਵੀ ਜੇਕਰ ਕਿਸੇ ਕਿਸਾਨ ਨੂੰ, ਕਿਉਂਕਿ ਪਿਛਲੇ ਸਾਲ ਜਿਹੜਾ ਪਦਾਨ ਦਾ ਜਿਹੜਾ ਫੇਲ ਹੋਣ ਦਾ ਕਾਰਨ ਇਹੀ, ਕਈ ਵਾਰ ਆਪਾਂ ਜਿਹੜੀ ਉਹਦੀ ਪਦਾਨ ਦੀ ਵਰਤੋਂ ਸਹੀ ਤਰੀਕੇ ਨਾਲ ਨਹੀਂ ਕਰਦੇ, ਜਾਂ ਆਪਾਂ ਨੂੰ ਕਿਉਂਕਿ ਪਦਾਨ ਕਾਫੀ ਮਹਿੰਗਾ ਪ੍ਰੋਡਕਟ ਆ ਅਤੇ ਕਈ ਵਾਰ ਆਪਾਂ ਨੂੰ ਜਿਹੜਾ ਮਾਰਕੀਟ ਦੇ ਵਿੱਚ ਨਕਲੀ ਵੀ ਮਿਲ ਜਾਂਦਾ। ਅਤੇ ਪਿਛਲੇ ਸਾਲ ਕਈ ਕਿਸਾਨ ਵੀਰਾਂ ਨੂੰ ਜਿਹੜਾ ਪਦਾਨ ਪਾਉਣ ਦੇ ਬਾਵਜੂਦ ਵੀ ਜਿਹੜੀ ਚਿੱਟੀ ਮੁੰਜਰ ਦਾ ਸਾਹਮਣਾ ਕਰਨਾ ਪਿਆ, ਅਤੇ ਇਹਦੇ ਨਾਲ ਆਪਣਾ ਜਿਹੜਾ ਲਗਭਗ 5 ਤੋਂ ਲੈ ਕੇ 15-20% ਤੱਕ ਜਿਹੜਾ ਆਪਣੀ ਬਾਸਮਤੀ ਦਾ ਝਾੜ ਘੱਟ ਜਾਂਦਾ। ਅਤੇ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਆਪਾਂ ਜਿਹੜਾ ਖਾਸ ਕਰਕੇ ਗੋਭ ਭਰਨ ਦਾ ਸਮਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ, ਤਾਂ ਆਪਾਂ ਜਿਹੜੇ ਇਹ ਸਪਰੇਅ ਜਾਂ ਫਿਰ ਪਦਾਨ ਆਪਾਂ ਖੇਤ 'ਚ ਵਰਤ ਸਕਦੇ ਹਾਂ। ਜੇਕਰ ਤੁਸੀਂ ਇਹ ਸਪਰੇਅ ਨਹੀਂ ਵਰਤਣੀ ਤਾਂ ਫਿਰ ਆਪਾਂ ਫੇਮ ਜਾਂ ਫਿਰ ਫੇਮ ਦਾ ਬਹੁਤ ਵਧੀਆ ਰਿਜ਼ਲਟ ਹੈ ਅਤੇ ਜਾਂ ਫਿਰ corazen ਦਾ, ਉਹਦਾ ਵੀ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ। ਸ਼ਰਤ ਇਹ ਹੁੰਦੀ ਕਿ ਆਪਣਾ ਜਿਹੜਾ ਸਪਰੇਅ ਕਰਨ ਦਾ ਬਿਲਕੁਲ ਸਹੀ ਸਮਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜੇਕਰ ਆਪਾਂ ਗਲਤ ਸਮੇਂ 'ਤੇ ਸਪਰੇਅ ਕਰਦੇ ਹਾਂ, ਅੱਗੇ ਜਾਂ ਪਿੱਛੇ ਕਰ ਲੈਂਦੇ ਹਾਂ, ਤਾਂ ਫਿਰ ਆਪਾਂ ਨੂੰ, ਕਿਉਂਕਿ ਜੇਕਰ ਅਟੈਕ ਹੋਣ ਤੋਂ ਪਹਿਲਾਂ ਹੀ ਕਰਤਾ ਆਪਾਂ ਅਤੇ ਅਟੈਕ ਆਪਣੀ ਸਪਰੇਅ ਦਾ ਅਸਰ ਖਤਮ ਹੋ ਗਿਆ ਤਾਂ ਉਦੋਂ ਬਾਅਦ 'ਚ ਹੋਇਆ, ਤਾਂ ਫਿਰ ਵੀ ਆਪਾਂ ਨੂੰ ਉਹਦਾ ਫਾਇਦਾ ਨਹੀਂ ਮਿਲਦਾ। ਅਤੇ ਕਈ ਵਾਰ ਆਪਾਂ ਅਟੈਕ ਹੋ ਜਾਂਦਾ ਹੈ ਅਤੇ ਉਸ ਤੋਂ ਬਾਅਦ ਕਰਦੇ, ਜਦੋਂ ਆਪਾਂ ਨੂੰ ਚਿੱਟੀ ਮੁੰਜਰ ਦਿਸਦੀ ਹੈ, ਤਾਂ ਫਿਰ ਵੀ ਆਪਾਂ ਨੂੰ ਉਸ ਚੀਜ਼ ਦਾ ਫਾਇਦਾ ਨਹੀਂ ਦੇਖਣ ਨੂੰ ਮਿਲਦਾ। ਇਸ ਲਈ ਬਿਲਕੁਲ ਗੋਭ ਭਰਨ ਦੇ ਸਮੇਂ ਆਪਾਂ ਨੂੰ ਜਿਹੜੀ ਸਪਰੇਅ ਕਰਨੀ ਚਾਹੀਦੀ ਆ। ਜੇਕਰ ਫਿਰ ਵੀ ਕਿਸੇ ਕਿਸਾਨ ਵੀਰ ਦੇ ਮਨ 'ਚ ਕੋਈ ਡਾਊਟ ਆ, ਤੁਸੀਂ ਕਮੈਂਟ ਕਰਕੇ ਜਿਹੜੀ ਰਾਏ ਲੈ ਸਕਦੇ ਸੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।